ਨੌਵੇਂ ਪਾਤਸ਼ਾਹ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ 350 ਸਾਲਾ ਸ਼ਹੀਦੀ ਦਿਹਾੜੇ ਦੇ ਸੰਬੰਧ ਵਿੱਚ ਜੋ ਸ਼ਤਾਬਦੀ ਮਨਾਈ ਜਾ ਰਹੀ ਹੈ, ਉਸ ਸੰਬੰਧ ਵਿੱਚ SGPC ਨੇ ਅੱਜ ਸੈਮੀਨਾਰ ਦਿੱਲੀ ਰੱਖਿਆ ਤੇ ਬੜੀ ਮੈਂ ਉਹਨਾਂ ਨੂੰ ਵਧਾਈ ਦਿੱਤੀ। ਬੜੀ ਲੋੜ ਹੈ ਪੂਰੇ ਦੇਸ਼ ਨੂੰ ਦੱਸਣ ਦੀ ਲੋੜ ਕਿ ਸਿੱਖ ਪੰਥ ਹੀ ਇੱਕ ਇਹੋ ਜਿਹਾ ਪੰਥ ਹੈ ਜੋ ਸੈਕੂਲਰ ਪੰਥ ਹੈ, ਜਿਸ ਦੇ ਗੁਰੂ ਸਾਹਿਬਾਨ ਨੇ ਦੂਜੇ ਧਰਮ ਨੂੰ, ਹਿੰਦੂ ਧਰਮ ਨੂੰ ਬਚਾਉਣ ਵਾਸਤੇ ਆਪਣੀ ਸ਼ਹਾਦਤ ਦਿੱਤੀ। ਮੈਂ ਐਜ਼ ਐਗਜ਼ਾਮਪਲ ਕਿਤੇ।
ਧਰਮ ਹੇਤ ਸਾਕਾ ਜਿਨ ਕੀਆ, ਸੀਸ ਦੀਆ ਪਰ ਸਿਰ ਨਾ ਦੀਆ। ਧਰਮ ਦੀ ਚਾਦਰ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ, ਜਿਨ੍ਹਾਂ ਦੀ ਸ਼ਹਾਦਤ ਇੱਥੇ ਦਿੱਲੀ ਚਾਂਦਨੀ ਚੌਂਕ ਦੇ ਵਿੱਚ ਹੋਈ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਉਹਨਾਂ ਦੀ 350 ਸਾਲਾ ਸ਼ਹੀਦੀ ਸ਼ਹਾਦਤ ਅਤੇ ਕਲਗੀਧਰ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਪੰਥ ਦੇ ਵਾਲੀ, ਉਹਨਾਂ ਦੇ 350 ਸਾਲਾ ਗੁਰਿਆਈ ਸ਼ਤਾਬਦੀ ਨੂੰ ਸੰਬੰਧਿਤ ਵੱਖ-ਵੱਖ ਜਿਹੜੇ ਪ੍ਰੋਗਰਾਮ ਆ ਸਿੱਖ ਸੰਸਥਾਵਾਂ ਦੇ ਵੱਲੋਂ ਕਰਵਾਏ ਜਾ ਰਹੇ ਆ। ਔਰ ਉਹਦੇ ਤਹਿਤ ਹੀ ਪੰਥ ਦੀ ਨੁਮਾਇੰਦਾ ਧਾਰਮਿਕ ਜਮਾਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇੱਥੇ ਦਿੱਲੀ ਦੇ ਵਿੱਚ ਵੀ ਸੈਮੀਨਾਰ ਦਾ ਆਯੋਜਨ ਕੀਤਾ। ਬੜੇ ਚੰਗੇ ਵਕਤੇ, ਬੜੇ ਚੰਗੇ ਬੁਲਾਰੇ, ਵਿਦਵਾਨ ਸੱਜਣ ਸੱਦੇ ਆ ਔਰ ਸੰਗਤਾਂ ਦਾ ਭਰਵਾਂ ਇਕੱਠ ਆ। ਅੱਜ ਲੋੜ ਆ, ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਮਨੁੱਖੀ ਹੱਕਾਂ ਦੀ ਗੱਲ ਕੀਤੀ, ਤਾਂ ਜਿਹੜੇ ਸਿੱਖਾਂ ਦੇ ਮਨੁੱਖੀ ਹੱਕ ਆ, ਖਾਸ ਕਰਕੇ ਬੰਦੀ ਸਿੰਘ, ਮੈਂ ਉੱਥੇ ਵੀ ਕਹਿ ਕੇ ਆਇਆ, ਉਹ ਵੀ ਬਹਾਲ ਹੋਣੇ ਚਾਹੀਦੇ ਆ। ਔਰ ਇਹਦੇ ਨਾਲ ਹੀ ਗੁਰੂ ਸਾਹਿਬ ਨੇ ਤਿਲਕ ਤੇ ਜੰਜੂ ਦੀ ਰਾਖੀ ਲਈ ਸ਼ਹਾਦਤ ਦਿੱਤੀ ਤੇ ਸਿੱਖਾਂ ਦੇ ਜਿਹੜੇ ਧਾਰਮਿਕ ਕਕਾਰ ਆ, ਉਹਨਾਂ ਦਾ ਸਨਮਾਨ ਪੂਰੇ ਦੇਸ਼ 'ਚ ਹੋਣਾ ਚਾਹੀਦਾ। ਸੈਂਟਰ ਸਰਕਾਰ ਜਾਂ ਰਾਜਾਂ ਦੀਆਂ ਸਰਕਾਰਾਂ ਇਸ ਗੱਲ ਦੇ ਉੱਤੇ ਸਖਤ ਹੋਣ, ਕਿਤੇ ਕਿਸੇ ਦੀ ਕਿਰਪਾਨ ਨਾ ਲਾਹੀ ਜਾਵੇ ਤੇ ਕਿਸੇ ਦਾ ਕੜਾ ਨਾ ਲਾਹਿਆ ਜਾਵੇ। ਔਰ ਇਹਦੇ ਨਾਲ ਹੀ ਕਿਉਂਕਿ ਉਸ ਵੇਲੇ ਜੋ ਸਾਡੇ ਹਿੰਦੂ ਵੀਰ ਆ, ਉਹਨਾਂ ਦੇ ਧਰਮ ਦੇ ਵਿੱਚ ਔਰੰਗਜ਼ੇਬ ਦਖਲ ਕਰਦਾ ਸੀ। ਕਿਸੇ ਵੀ ਹਕੂਮਤ ਨੂੰ, ਕਿਸੇ ਵੀ ਸਰਕਾਰ ਨੂੰ ਸਿੱਖਾਂ ਦੇ ਧਾਰਮਿਕ ਮਾਮਲਿਆਂ ਦੇ ਵਿੱਚ, ਸਿੱਖ ਸੰਸਥਾਵਾਂ ਦੇ ਵਿੱਚ ਦਖਲ ਨਹੀਂ ਕਰਨਾ ਚਾਹੀਦਾ। ਸਿੱਖਾਂ ਨੂੰ ਇਸ ਸੰਬੰਧੀ ਸੁਚੇਤ ਰਹਿਣਾ ਚਾਹੀਦਾ। ਔਰ ਜਿਵੇਂ ਤਿੰਨੇ ਸਿੱਖਾਂ ਨੇ ਜਦੋਂ ਸ਼ਹਾਦਤ ਦਿੱਤੀ ਮੁੱਖ ਗੁਰੂ ਵੱਲ ਹੀ, ਸਾਨੂੰ ਸਾਰਿਆਂ ਨੂੰ ਮੁੱਖ ਗੁਰੂ ਵੱਲ ਰੱਖਣੇ ਚਾਹੀਦੇ। ਜਿੱਥੇ ਕਿਤੇ ਵੀ ਸ਼ਤਾਬਦੀ ਦੇ ਸਮਾਗਮ ਮਨਾਏ ਜਾ ਰਹੇ ਆ, ਵੱਧ ਚੜ੍ਹ ਕੇ ਉਹਦੇ ਵਿੱਚ ਸਿੱਖ ਸੰਗਤਾਂ ਨੂੰ ਭਾਗ ਲੈਣਾ ਚਾਹੀਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ 350 ਸਾਲਾ ਸ਼ਹੀਦੀ ਗੁਰਪੁਰਬ ਨੂੰ ਸਮਰਪਿਤ ਇਹ ਅੱਜ ਵੱਡਾ ਸੈਮੀਨਾਰ ਇੱਥੇ ਦਿੱਲੀ ਵਿਖੇ ਰੱਖਿਆ ਗਿਆ। ਸਾਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਬੜੀ ਵੱਡੀ ਕਿਰਪਾ ਤੇ ਬਖਸ਼ਿਸ਼ ਕਰਕੇ ਜਿਹੜਾ ਉਸ ਵੇਲੇ ਪੰਡਤ ਕਿਰਪਾ ਰਾਮ ਜੀ ਆਪਣਾ ਦੁੱਖ ਲੈ ਕੇ ਗੁਰੂ ਚਰਨਾਂ ਦੇ ਵਿੱਚ ਨਿਵਾਜੇ ਤੇ ਸਤਿਗੁਰੂ ਜੀ ਨੇ ਉਹਨਾਂ ਨੂੰ, ਸਮੁੱਚੀ ਕੌਮ ਨੂੰ ਉਸ ਔਰੰਗਜ਼ੇਬ ਦੀ ਜਿਹੜੀ ਨੀਤੀ ਸੀ ਕਿ ਮੈਂ ਜਨੇਊ ਰਹਿਣ ਨਹੀਂ ਦੇਣਾ, ਤੇ ਗੁਰੂ ਸਾਹਿਬ ਨੇ ਕਿਹਾ ਮੈਂ ਇਹ ਜਨੇਊ ਦੀ ਰੱਖਿਆ ਲਈ ਮੈਂ ਇਹ ਲਾਹੁਣ ਨਹੀਂ ਦੇਣਾ। ਤੇ ਸਤਿਗੁਰੂ ਜੀ ਨੇ ਫਿਰ ਕਿਰਪਾ ਕਰਕੇ ਐਸ ਪਵਿੱਤਰ ਸੀਸਗੰਜ ਦੀ ਧਰਤੀ ਤੇ ਸਤਿਗੁਰਾਂ ਨੇ ਆਪਣੀ ਸ਼ਹਾਦਤ ਦਿੱਤੀ। ਸਤਿਗੁਰੂ ਜੀ ਦੇ ਤਿੰਨ ਸਿੱਖ ਗੁਰਸਿੱਖ, ਜਿਨ੍ਹਾਂ ਨੂੰ ਗੁਰੂ ਸਾਹਿਬ ਜੀ ਦੇ ਸਨਮੁਖ ਉਹਨਾਂ ਨੇ ਵੀ ਸ਼ਹੀਦੀ ਪ੍ਰਾਪਤ ਕੀਤੀ। ਇਹ ਸੈਮੀਨਾਰ ਅੱਜ ਰੱਖਿਆ ਗਿਆ ਜਿਹੜਾ ਅੰਤਰਰਾਸ਼ਟਰੀ ਇਹ ਆਪਣਾ ਸਾਡਾ ਸੈਮੀਨਾਰ ਸੀ। ਸੋ ਉਹਦੇ ਸੰਬੰਧ ਦੇ ਵਿੱਚ ਸਾਰੀਆਂ ਵਡਮੁੱਲੀਆਂ ਵਿਚਾਰਾਂ ਵੀ ਹੋਈਆਂ ਤੇ ਗਾਹਾਂ ਵਿਚਾਰਾਂ ਹੋਣਗੀਆਂ ਵੀ। ਸੋ ਸਤਿਗੁਰ ਦੇ ਚਰਨਾਂ ਵਿੱਚ ਅਰਦਾਸ ਵੀ ਕਰਦੇ ਸਾਰਿਆਂ ਬੁਲਾਰਿਆਂ ਦਾ ਇੱਕੋ ਹੀ ਫੋਕਸ ਆ ਕਿ ਕਿਉਂਕਿ ਸਾਹਿਬਾਂ ਦੀ ਇਹ ਸ਼ਹੀਦੀ ਗੁਰਪੁਰਬ ਆ ਤੇ ਸਾਰਿਆਂ ਦੀ ਇੱਕੋ ਹੀ ਅਰਦਾਸ ਆ ਕਿ ਜਿਹੜੇ ਸਾਡੇ ਬੰਦੀ ਸਿੰਘ ਲੰਬੇ ਅਰਸੇ ਦੇ ਬੈਠੇ ਆ, ਗੁਰੂ ਸਾਹਿਬ ਜੀ ਕਿਰਪਾ ਕਰੋ, ਇਹ ਤੁਹਾਡੀ ਸ਼ਤਾਬਦੀ ਤਾਂਹੀਓ ਸਫਲ ਆ ਜੇ ਉਹਨਾਂ ਨੂੰ ਵੀ ਆਪਾਂ ਗੁਰੂ ਸਾਹਿਬ ਜੀ ਕਿਰਪਾ ਕਰਕੇ ਆਪ ਆਪਣੇ ਘਰਾਂ ਨੂੰ, ਜਿਹੜੇ ਆਪਣੇ ਨਿੱਜਲੇ ਨਹੀਂ, ਕੌਮ ਖਾਤਰ ਜਿਹੜੇ ਇੰਨੇ ਇੰਨੇ ਲੰਬੇ ਅਰਸਾਂ ਦੇ ਜੇਲ੍ਹਾਂ ਦੇ ਵਿੱਚ ਬੈਠੇ ਆ। ਸੋ ਇਹ ਮੇਨ ਤੌਰ ਤੇ ਫੋਕਸ ਰਿਹਾ। ਬਾਕੀ ਜਿਹੜੀਆਂ ਦਰਪੇਸ਼ ਸਮੱਸਿਆਵਾਂ ਉਹਨਾਂ ਬਾਰੇ ਵੀ ਤੇ ਆਉਂਦੇ ਸਮੇਂ ਨੂੰ ਇਹ ਸਾਰਾ, ਕਿਉਂਕਿ ਪ੍ਰੋਗਰਾਮ ਜਿਵੇਂ ਜਿਵੇਂ ਲਿਖਿਆ ਗਿਆ ਉਹਨੂੰ ਕਿਵੇਂ ਸਫਲ ਕਰਨਾ, ਇਹ ਸਾਰਾ ਹੀ ਜਿਹੜਾ ਆ ਤੇ ਬੈਠ ਕੇ ਲਿਖਿਆ ਗਿਆ।
ਪ੍ਰੋਗਰਾਮ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੁਆਰਾ ਜਿਹੜਾ ਕੀਤਾ ਗਿਆ ਹੈ, ਇਹ ਲਾਮਿਸਾਲ ਹੈਗਾ। ਸਾਨੂੰ ਬੜੀ ਦੇਰ ਹੋ ਗਈ ਇੱਥੇ ਰਹਿੰਦਿਆਂ, ਇਹ ਜਿਹਾ ਸੈਮੀਨਾਰ ਔਰ ਇਹ ਜਿਹਾ ਇਕੱਠ ਅੱਜ ਤੱਕ ਇੱਥੇ ਨਹੀਂ ਦੇਖਿਆ। ਔਰ ਹੁਣ ਸਾਰਿਆਂ ਨੇ ਵਿਚਾਰ ਬਾਦਲ ਸਾਹਿਬ ਦੇ, ਜਥੇਦਾਰ ਸਾਹਿਬ ਦੇ, ਧਾਮੀ ਸਾਹਿਬ ਦੇ, ਬੜੂ ਸਾਹਿਬ ਵਾਲਿਆਂ ਦੇ ਸੁਣੇ।
शताब्दी को समर्पित जो 350 साला समागम ये किए जा रहे हैं, ਮੈਂ ਸਮਝਦਾ ਕਿ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਤਾਬਦੀ ਨੂੰ ਸਮਰਪਿਤ SGPC ਵੱਲੋਂ ਜੋ ਇਹ ਸਮਾਗਮ ਕੀਤੇ ਜਾ ਰਹੇ ਨੇ, ਇਸ ਤੋਂ ਅੱਛੀ ਹੋਰ ਕੋਈ ਗੱਲ ਹੋ ਨਹੀਂ ਸਕਦੀ, ਕਿਉਂਕਿ ਗੁਰੂ ਸਾਹਿਬ ਨੇ ਜਿਹੜੀ ਕੁਰਬਾਨੀ ਦਿੱਤੀ ਤਿਲਕ ਜੰਝੂ ਦੀ ਰੱਖਿਆ ਖਾਤਰ ਆਪਣੇ ਸੇਵਕਾਂ ਦੇ ਨਾਲ, ਭਾਈ ਸਤੀ ਦਾਸ, ਭਾਈ ਮਤੀ ਦਾਸ, ਭਾਈ ਦਿਆਲਾ ਜੀ ਨਾਲ, ਉਸ ਦਾ ਜ਼ਿੰਦਗੀ 'ਚ ਨਾ ਤਾਂ ਕਦੇ ਕੋਈ ਸਾਨੀ ਹੈ ਤੇ ਨਾ ਕਦੇ ਕੋਈ ਹੋ ਪਾਏਗਾ, ਕਿਉਂਕਿ ਗੁਰੂ ਸਾਹਿਬ ਨੇ ਇੱਕ ਅਜਿਹਾ ਮੈਸੇਜ ਦਿੱਤਾ ਸੰਸਾਰ ਦੇ ਵਿੱਚ, ਮਜਲੂਮਾਂ ਦੀ ਰੱਖਿਆ ਖਾਤਰ, ਧਰਮ ਦੀ ਰੱਖਿਆ ਖਾਤਰ, ਕਿਸੇ ਨੂੰ ਜ਼ਬਰ ਤੇ ਜ਼ੁਲਮ ਦੇ ਵਿੱਚ ਹਮੇਸ਼ਾ ਉਸ ਦੇ ਨਾਲ ਖੜ੍ਹ ਕੇ ਉਸ ਦੇ ਧਰਮ ਨੂੰ ਬਚਾਉਣ ਲਈ ਆਪਣੀ ਕੁਰਬਾਨੀ ਦੇਣਾ, ਇਸ ਤੋਂ ਵੱਡੀ ਹੋਰ ਕੋਈ ਗੱਲ ਹੋ ਨਹੀਂ ਸਕਦੀ। ਗੁਰੂ ਕਿਰਪਾ ਕਰੇ। ਮੈਂ ਸਮਝਦਾ ਸਾਨੂੰ ਸਾਰਿਆਂ ਨੂੰ ਗੁਰੂ ਸਾਹਿਬ ਦੇ ਦਿਖਾਏ ਹੋਏ ਰਾਹ ਦੇ ਅਨੁਸਾਰ ਚੱਲਦਿਆਂ ਇਸ ਸੰਸਾਰ ਦੇ ਵਿੱਚ ਆਪਣੇ ਆਪ ਨੂੰ ਉਹਨਾਂ ਦੇ ਦਿਖਾਏ ਰਾਹ ਦੇ ਉੱਤੇ ਚੱਲਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀਆਂ ਕੌਮਾਂ ਆਪਣੇ ਗੁਰੂਆਂ ਦੇ ਪ੍ਰੋਗਰਾਮਾਂ ਨੂੰ ਭੁੱਲ ਜਾਂਦੀਆਂ ਨੇ, ਉਹ ਕਦੀ ਕੌਮਾਂ ਜ਼ਿਆਦਾ ਚਿਰ ਜਿੰਦਾ ਨਹੀਂ ਰਹਿੰਦੀਆਂ। ਖਾਲਸਾ ਪੰਥ ਦੇ ਹੱਕ ਵਿੱਚ ਗੱਲ ਆਈ ਏ, ਭਾਵੇਂ ਸਾਡਾ ਪ੍ਰਕਾਸ਼ ਉਤਸਵ ਹੋਵੇ, ਭਾਵੇਂ ਸ਼ਹੀਦੀ ਦਿਹਾੜਾ ਅਤੇ ਭਾਵੇਂ ਜੋਤੀ ਜੋਤ ਸਮਾਨ ਦਾ, ਖਾਲਸਾ ਪੰਥ ਨੇ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਆਪਣੇ ਇਹਨਾਂ ਸਮਾਗਮਾਂ 'ਚ ਹਿੱਸਾ ਲਿਆ ਹੈ ਤੇ ਚੜ੍ਹਦੀ ਕਲਾ ਦੇ ਵਿੱਚ ਖਾਲਸਾ ਮਨਾਉਂਦਾ ਰਿਹਾ ਹੈ ਤੇ ਮਨਾਉਂਦਾ ਰਿਹਾ।